ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇਹ ਹੈਗੇ ਨੇ ਮੇਰੇ ਹਸਬੈਂਡ, ਜੋ ਕਿ ਸ਼ੋਪਿੰਗ ਕਰਨ ਲਈ ਗਏ ਹੋਏ ਨੇ ਸਾਇਪ੍ਰਸ ਦੇ ਵਿੱਚ, ਤੇ ਇਹ ਆਪਣੇ ਕੁਝ ਸਮਾਨ ਲੈਣ ਗਏ ਸੀਗੇ। ਤੇ ਤੁਹਾਨੂੰ ਪਤਾ ਹੈ ਕਿ ਜਿਹੜੀ ਸੁਪਰ ਮਾਰਕੀਟ ਹੁੰਦੀ ਆ ਉਹਦੇ ਵਿੱਚ, ਤੇ ਆਪਣਾ ਇੰਜੋਏ ਨਾਲੇ ਕਰਦੇ ਪਏ ਸੀਗੇ। ਤੇ ਇੱਧਰ ਅਜੂਨੀ ਹੈ ਨਾ, ਅਜੂਨੀ ਡੋਗੀਸ ਦੇ ਨਾਲ ਬਹੁਤ ਜ਼ਿਆਦਾ ਖੇਡਦੀ ਹੈ ਤੇ ਆਪਣੇ ਮਾਮੇ ਕੇ ਡੋਗੀ ਨਾਲ ਬਹੁਤ ਜ਼ਿਆਦਾ ਖੇਡਦੀ ਆ, ਉਹਨੂੰ ਪਲਟਾ ਕੇ ਮਾਰਦੀ ਆ। ਫਿਰ ਜੇ ਹੈ ਨਾ, ਜੇ ਉਹ ਥੋੜ੍ਹਾ ਜਿਹਾ ਵੀ ਚੂਕਦਾ ਹੈ ਨਾ, ਫਿਰ ਇਹ ਕਿ ਮਤਲਬ ਕਿ ਬਹੁਤ ਜ਼ਿਆਦਾ ਉਸ ਨਾਲ ਸ਼ਰਾਰਤਾਂ ਕਰਦੀ ਆ। ਤੇ ਜਿਹੜੇ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਨੇ ਤੇ ਚੈਨਲ ਨੂੰ ਕਰ ਲਓ subscribe ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਜੀ ਕਿਸੇ ਨੈਕਸਟ ਵਲੌਗ ਨਾਲ, ਛੋਟੇ ਜਿਹੇ ਵਲੌਗ ਨਾਲ। Bye bye, tata, take care. ਤੇ ਚੈਨਲ ਨੂੰ ਸਪੋਰਟ ਵੱਧ ਤੋਂ ਵੱਧ ਕਰੋ ਜੀ। ਤੇ ਅਜੂਨੀ ਦੀਆਂ ਸ਼ਰਾਰਤਾਂ ਜਿਹੜੀਆਂ ਹੈਗੀਆਂ ਨੇ ਉਹ ਡੋਗੀ ਦੇ ਨਾਲ ਜਾਰੀ ਨੇ। ਤੇ ਅਜੂਨੀ ਦੇਖੋ ਉਹਨੂੰ ਪਲਟਾ